ਜੀ। ਹਾਂਜੀ ਦੋਸਤੋ, ਆਪਾਂ ਤੁਹਾਨੂੰ ਨਾ ਰਾਮਪੁਰੇ ਆਏ ਸੀ, ਲਾਲਾ ਮੇਲਾ ਰਾਮ ਟਰੱਸਟ ਦਿਖਾਉਣੇ ਆ ਬਾਈ। ਤੇ ਅੰਦਰ ਸ਼ਿਵ ਭੋਲੇ ਦਾ ਮੰਦਿਰ ਬਣਾਇਆ ਹੋਇਆ ਬਹੁਤ ਹੀ ਸੋਹਣਾ। ਤੇ ਚੱਲਦੇ ਆ ਬਾਈ ਅੱਗੇ ਆਪਾਂ। ਆਹ ਦੇਖੋ ਬਾਈ, ਸ਼ਿਵ ਭੋਲੇ ਭੋਲੇਨਾਥ ਬਾਈ, ਤੇ ਬਹੁਤ ਨਾਂ ਨੇ ਸ਼ਿਵ ਭੋਲੇਨਾਥ ਤੇ ਨੀਲਕੰਠ, ਤੇ ਬਹੁਤ ਹੀ ਨਾਮ ਨੇ ਸ਼ਿਵ ਜੀ ਦੇ। ਸ਼ਿਵ ਜੀ ਮਹਾਰਾਜ ਦੇ ਬਹੁਤ ਹੀ ਸੋਹਣਾ ਮੰਦਿਰ ਬਣਾਇਆ ਹੋਇਆ ਬਾਈ, ਉੱਨੀ ਸੌ ਤਰਵੰਜਾ ਦਾ ਹੈਗਾ। ਦੇਖ ਸਕਦੇ ਹੋ ਬਾਈ, ਬਹੁਤ ਹੀ ਟਾਈਮ ਹੋ ਗਿਆ। ਤੇ ਆਹ ਦੇਖੋ, ਨੰਦੀ ਦੀ ਮੂਰਤੀ ਲਗਾਈ ਹੋਈ ਬਣਾ ਕੇ, ਨੰਦੀ ਬਣਾ ਕੇ ਲਾਈ ਹੋਈ ਹੈ ਦੋਸਤੋ। ਤੇ ਇੱਧਰ ਸਾਈਡ ਤੇ ਦਿਖਾਉਣੇ ਆਪਾਂ, ਆਹ ਨੰਦੀ ਦੇਖੋ, ਆਹ ਦੇਖ ਲਈ। ਤੇ ਹੁਣ ਆਪਾਂ ਦਿਖਾਉਣੇ ਆ ਜੀ ਇੱਧਰ ਹਨੂੰਮਾਨ ਯੋਧੇ ਦੀਆਂ, ਮਤਲਬ ਆਹ ਦੇਖੋ ਜਗ੍ਹਾ ਬਣਾਈ ਹੋਈ ਹੈ ਹਨੂੰਮਾਨ ਯੋਧੇ ਦੀ, ਤੇ ਉਹਨਾਂ ਦੀ ਵੀ ਪੂਜਾ ਹੁੰਦੀ ਹੈ ਇੱਥੇ। ਤੇ ਬਹੁਤ ਹੀ ਭਗਤ ਜੀ ਪੂਜਾ ਕਰਨ ਲਈ ਆਉਂਦੇ ਹੈਗੇ, ਤੇ ਸ਼ਿਵ ਜੀ ਮਹਾਰਾਜਾ ਦਾ ਮਤਲਬ ਅਭਿਸ਼ੇਕ ਕਰਦੇ ਹੈਗੇ, ਸ਼ਿਵਲਿੰਗ ਦਾ ਅਭਿਸ਼ੇਕ ਕਰਦੇ ਹੈਗੇ, ਮਤਲਬ ਕੱਚੀ ਲੱਸੀ ਬਣਾ ਕੇ ਜੀ ਉਹਦੇ ਨਾਲ। ਤੇ ਆਹ ਦੇਖ ਸਕਦੇ ਹੋ, ਤੇ ਉੱਪਰ ਆਹ ਦੇਖੋ ਜੀ, ਆਹ ਦੇਖੋ ਜੀ, ਬਹੁਤ ਹੀ ਮੂਰਤੀਆਂ ਬਣਾਈਆਂ ਗਈਆਂ ਵਧੀਆ। ਆਹ ਦੇਖੋ ਜੀ, ਸ਼ਿਵ ਆਹ ਹਨੂੰਮਾਨ ਯੋਧਾ ਜੀ। ਤੇ ਇੱਧਰ ਦੇਖ ਸਕਦੇ ਹੋ ਜੀ, ਆਹ ਦੇਖੋ, ਜਦੋਂ ਪਹਾੜ ਚੱਕ ਕੇ ਲੈ ਕੇ ਆਏ ਸੀਗੇ, ਮਤਲਬ ਆਪਣੀ ਸੰਜੀਵਨੀ ਬੂਟੀ ਲੈਣ ਗਏ ਸੀ, ਤੇ ਉਸ ਟਾਈਮ ਦੀ ਇਹ ਫੋਟੋ ਬਣਾਈ ਗਈ ਹੈਗੀ ਤੇ ਕਲਾਕ੍ਰਿਤੀ। ਤੇ ਅੱਗੇ ਦਿਖਾਉਣਾ ਜੀ ਫਿਰ ਪੂਜਾ ਕਿਸ ਤਰੀਕੇ ਨਾਲ ਕਰੀ ਜਾਂਦੀ ਹੈ ਦੋਸਤੋ, ਆਪਾਂ ਤੁਹਾਨੂੰ ਉਹ ਦਿਖਾਉਣੇ ਆ ਪਹਿਲਾਂ। ਆਹ ਦੇਖੋ, ਤੇ ਬਾਈ ਜੀ ਬਹੁਤ ਹੀ ਵੱਡੇ ਮਤਲਬ ਸ਼ਰਧਾਲੂ ਆ, ਜਿਹੜੇ ਬਹੁਤ ਹੀ ਜ਼ਿਆਦਾ ਵਿਸ਼ਵਾਸ ਰੱਖਦੇ ਹੈਗੇ, ਸ਼ਿਵ ਜੀ ਮਹਾਰਾਜ ਜੀ ਨੂੰ ਮੰਨਦੇ ਹੈਗੇ, ਸ਼ਿਵ ਭੋਲੇ ਨੂੰ ਮੰਨਦੇ ਆ। ਤੇ ਆਹ ਦੇਖੋ, ਸ਼ਿਵਲਿੰਗ ਦਾ ਅਭਿਸ਼ੇਕ ਕਰ ਰਹੇ। ਤੇ ਬਾਈ ਆਹ ਦੇਖੋ, ਇਹ ਵੀ ਬਈ ਸੇਵਾ ਕਿਸੇ ਦੀ ਕਿਸਮਤ 'ਚ ਹੀ ਹੁੰਦੀ ਹੈਗੀ। ਤੇ ਆਹ ਦੇਖ ਸਕਦੇ ਹੋ ਬਈ ਕਿਸ ਤਰੀਕੇ ਨਾਲ ਅਭਿਸ਼ੇਕ ਕੀਤਾ ਜਾਂਦਾ। ਇੱਧਰ ਜੀ ਸ੍ਰੀ ਰਾਮ ਤੇ ਸੀਤਾ ਤੇ ਹਨੂੰਮਾਨ ਯੋਧਾ ਤੇ ਲਕਸ਼ਮਣ ਤੇ ਉਹ ਇੱਥੇ ਇੱਧਰ ਦੇਖ ਸਕਦੇ ਹੋ ਜੀ ਆਪਣਾ ਸ਼ਿਵ ਭੋਲੇ ਦਾ ਪੂਰਾ ਪਰਿਵਾਰ ਜੀ। ਤੇ ਆਹ ਦੇਖੋ ਜੀ, ਫੋਟੋ ਬਹੁਤ ਹੀ ਸੁੰਦਰ ਬਣਾਈ ਗਈ ਜੀ। ਤੇ ਆਹ ਦੇਖ ਸਕਦੇ ਹੋ ਸ਼ੇਰਾਂ ਵਾਲੀ ਮਾਤਾ ਤੇ ਅਕਾਲੀ ਕਾਲੀ ਮਾਤਾ। ਤੇ ਆਹ ਦੇਖ ਸਕਦੇ ਹੋ ਜੀ ਇੱਧਰ ਸ਼ੇਰਾਂ ਵਾਲੀ ਮਾਤਾ ਤੇ ਆਹ ਦੇਖੋ ਜੀ ਕਿਸ ਤਰੀਕੇ ਨਾਲ ਸੇਵਾ ਕੀਤੀ ਜਾਂਦੀ ਹੈਗੀ, ਮਤਲਬ ਮਾਨਤਾ ਕੀਤੀ ਜਾਂਦੀ ਹੈਗੀ। ਤੇ ਵਿੱਚ ਹੁੰਦਾ ਨਾ ਲੋਕ ਮੱਥਾ ਟੇਕ ਕੇ ਮੁੜ ਆਉਂਦੇ ਆ ਬਈ, ਅਸਲੀ ਇਸ ਤਰੀਕੇ ਨਾਲ ਪੂਜਾ ਕੀਤੀ ਜਾਂਦੀ ਹੈਗੀ। ਇਹ ਹੁੰਦੀ ਹੈਗੀ ਪੂਜਾ ਕਰਨਾ। ਆਹ ਦੇਖੋ ਜੀ ਬਾਈ ਜੀ ਨੇ ਪੱਤੇ ਹੈਗੇ, ਮੈਂ ਬਾਈ ਤੋਂ ਪੁੱਛਿਆ ਨਹੀਂ ਵੀ ਕਾਹਦੇ ਆ, ਤੇ ਪੱਤੇ ਤਿੰਨ ਪੱਤੇ ਸੀਗੇ ਬਾਈ ਕੋਲ, ਤੇ ਆਹ ਕੁਛ ਕਿਤੇ ਘਸਾ ਕੇ ਦੇਖੋ ਜੀ ਤੁਸੀਂ ਤਰੀ ਕਿਸ ਤਰੀਕੇ ਨਾਲ ਸੇਵਾ ਕਰ ਰਹੇ ਆ। ਬਹੁਤ ਹੀ ਵਧੀਆ ਬਾਈ ਲੱਗਿਆ ਮੈਨੂੰ ਤੇ ਵੀ ਹਾਂ ਵੀ ਬਾਕੀ ਭਗਵਾਨ ਨੂੰ ਮੰਨਣ ਵਾਲੇ ਬਈ ਹਜੇ ਵੀ ਬਹੁਤ ਲੋਕ ਹੈਗੇ ਆ ਜਿਹੜੇ ਸ਼ਰਧਾ ਰੱਖਦੇ ਆ ਹੈ ਨਾ, ਅਤੇ ਉਹਨਾਂ ਦੀ ਸ਼ਰਧਾ ਸਹੀ ਵੀ ਆ। ਆਹ ਦੇਖ ਸਕਦੇ ਹੋ ਦੋਸਤੋ, ਆਹ ਆਹ ਸ਼ਿਵਲਿੰਗ ਹੈ ਜੀ। ਸ਼ਿਵਲਿੰਗ ਦਾ ਪਹਿਲਾਂ ਪਾਣੀ ਨਾਲ ਅਭਿਸ਼ੇਕ ਕੀਤਾ ਅਤੇ ਹੁਣ ਆਹ ਦੇਖੋ ਜੀ ਇਹਨਾਂ 'ਤੇ ਤਿਲਕ ਲਗਾ ਕੇ ਇਹ ਸ਼ਾਇਦ ਉੱਪਰ ਰੱਖਣਗੇ ਜੀ ਸ਼ਿਵਲਿੰਗ ਦੇ। ਆਹ ਦੇਖੋ ਜੀ, ਇਹ ਆਹ ਰੱਖ ਤੇ ਹੁਣ ਜੀ ਤਿਲਕ ਲਗਾਉਣ ਸ਼ਿਵਲਿੰਗ ਨੂੰ। ਆਹ ਦੇਖੋ ਜੀ ਤਿਲਕ ਲਗਾਇਆ। ਤੇ ਕਦੀ ਮੈਂ ਬਈ ਪੂਜਾ ਕਰਦੇ ਨਹੀਂ ਦੇਖੀ ਸੀ, ਇਸ ਲਈ ਮੈਂ ਨਾ ਵੀਡੀਓ ਬਣਾਈ ਵੀ ਮੈਂ ਪੂਜਾ ਕਰਦੇ ਤੇ ਨਾਲੇ ਖੁਦ ਦੇਖ ਲਿਆ ਅਤੇ ਨਾਲੇ ਬਈ ਮੈਂ ਲੋਕਾਂ ਨੂੰ ਵੀ ਦਿਖਾਵਾਂ ਵੀ ਇਸ ਤਰੀਕੇ ਨਾਲ ਪੂਜਾ ਕੀਤੀ ਜਾਂਦੀ ਹੈ। ਅਤੇ ਬਾਈ ਜੀ ਦੇਖੋ ਪੂਜਾ ਕਰਨ ਲੱਗ ਗਏ ਅਤੇ ਬਾਈ ਇੱਕ ਤਰ੍ਹਾਂ ਦੇ ਬਾਈ ਨਾ ਜੀ ਆਹ ਦੇਖ ਲਓ ਸਾਈਡ 'ਤੇ ਬਹਿ ਕੇ, ਅਤੇ ਆਹ ਦੇਖੋ ਬਾਈ ਇਸ ਤਰੀਕੇ ਨਾਲ ਪੂਜਾ ਹੁੰਦੀ ਹੈ ਬਈ। ਬੈਠੋ, ਬੈਠ ਕੇ ਧਿਆਨ ਲਗਾਓ। ਬਾਈ ਜੀ ਨੇ ਧਿਆਨ ਲਗਾ ਲਿਆ ਅਤੇ ਬਾਈ ਜੀ ਕਿਧਰੇ ਕਿ ਧਿਆਨ ਨਹੀਂ ਹੋਣਾ, ਬਸ ਇਸ ਤਰ੍ਹਾਂ ਧਿਆਨ ਲਗਾਈ ਰੱਖਣਗੇ ਬਸ। ਆਹ ਦੇਖ ਸਕਦੇ ਹੋ ਤੁਸੀਂ ਇਸ ਤਰੀਕੇ ਨਾਲ ਦੋਸਤੋ ਪੂਜਾ ਕਰਿਆ ਕਰੋ। ਜਿਹਨੂੰ ਨਹੀਂ ਪੂਜਾ ਕਰਨੀ ਆਉਂਦੀ ਬਈ ਉਹ ਵੀ ਪੂਜਾ ਕਰੋ। ਆਹ ਦੇਖੋ ਬੁੜੀਆਂ ਬਹੁਤ ਆਉਂਦੀਆਂ ਬਈ, ਬੁੜੀਆਂ ਮਤਲਬ ਸ਼ਿਵ ਜੀ ਮਹਾਰਾਜ ਜੀ ਦੀ ਪੂਜਾ ਕਰਨ ਲਈ ਬਹੁਤ ਆਉਂਦੇ ਆ। ਅਤੇ ਆਹ ਦੇਖੋ ਜੀ ਜਿਹੜੇ ਗੱਲ ਹੁੰਦੀ ਸਭ ਤੋਂ ਵੱਡੀ ਦੋਸਤੋ ਸ਼ਰਧਾ ਦੀ, ਸ਼ਰਧਾ ਬਹੁਤ ਵੱਡੀ ਚੀਜ਼ ਆ। ਆਹ ਦੇਖ ਸਕਦੇ ਹੋ ਦੋਸਤੋ। ਅਤੇ ਜੀ ਲਾਲਾ ਮੇਲਾ ਰਾਮ ਟਰੱਸਟ, ਠੀਕ, ਇਹ ਪਿੰਡ ਆਪਣੇ ਸ਼ਹਿਰ ਰਾਮਪੁਰੇ 'ਚ ਹੀ ਆ।